ਸਤਿ ਸ਼੍ਰੀ ਅਕਾਲ ਜੀ, punjabnews bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਅਲਾਇੰਸ ਪਾਰਟੀਆਂ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਦਿੱਲੀ ਦੇ ਰਾਮਲੀਲਾ ਮੈਦਾਨ 'ਚ ਹੋਈ ਮਹਾਰੈਲੀ। ਮੰਤਰੀਆਂ ਤੋਂ ਬਾਅਦ ਹੁਣ ਕੌਂਸਲਰ ਵੀ ਹੋਣ ਲੱਗੇ ਭਾਜਪਾ ਦੇ ਵਿੱਚ ਸ਼ਾਮਿਲ, ਪ੍ਰਧਾਨ ਸੁਨੀਲ ਜਾਖੜ ਨੇ ਕੀਤੀ ਟਿੱਪਣੀ। ਇੰਡੀਆ ਗੱਠਜੋੜ ਦੀ ਮਹਾਰੈਲੀ 'ਚ ਪਹੁੰਚੇ ਸੀਐਮ ਭਗਵੰਤ ਮਾਨ, ਕੇਂਦਰ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਕੀਤਾ ਖੜਾ। ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਬਣੇ ਮਹਾਰਾਣੀ ਪ੍ਰਨੀਤ ਕੌਰ, ਬੀਤੇ ਦਿਨੀ ਭਾਜਪਾ ਨੇ ਸੂਚੀ ਕੀਤੀ ਸੀ ਜਾਰੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਆਪ ਨੇ ਆਪਣੀਆਂ ਅਲਾਇੰਸ ਪਾਰਟੀਆਂ ਦੇ ਨਾਲ ਮਿਲ ਕੇ ਸ਼ਕਤੀ ਪ੍ਰਦਰਸ਼ਨ ਕੀਤਾ ਹੈ। ਦਰਅਸਲ ਇੰਡੀਆ ਗੱਠਜੋੜ ਵੱਲੋਂ ਅੱਜ ਦਿੱਲੀ ਦੇ ਰਾਮਲੀਲਾ ਮੈਦਾਨ ਵਿੱਚ ਮਹਾਰੈਲੀ ਕੀਤੀ ਗਈ। ਕਾਂਗਰਸ ਦੇ ਬੈਂਕ ਖਾਤੇ ਫ੍ਰੀਜ਼ ਕੀਤੇ ਗਏ ਨੇ, ਇਨਕਮ ਟੈਕਸ ਦੇ ਵੱਲੋਂ ਨੋਟਿਸ ਭੇਜੇ ਜਾ ਰਹੇ ਨੇ ਤੇ ਆਪ ਦੇ ਮੰਤਰੀਆਂ ਦੀ ਗ੍ਰਿਫਤਾਰੀ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਇਹ ਮਹਾਰੈਲੀ ਕੀਤੀ ਗਈ ਹੈ। ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਅੱਜ Indian National Developmental Inclusive Alliance ਯਾਨੀ ਕਿ ਇੰਡੀਆ ਗੱਠਜੋੜ ਦੇ ਨੇਤਾਵਾਂ ਦੇ ਵੱਲੋਂ ਵੱਡੇ ਪੱਧਰ ਤੇ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮਹਾ ਰੈਲੀ ਦੀ ਸੁਰੱਖਿਆ ਦੇ ਮੱਦੇਨਜ਼ਰ ਦਿੱਲੀ ਪੁਲਿਸ ਅਤੇ ਅਰਧ ਸੈਨਿਕ ਬਲਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ ਸਨ। ਜਾਣਕਾਰੀ ਮੁਤਾਬਿਕ ਇਹ ਰੈਲੀ ਕੁਝ ਸ਼ਰਤਾਂ ਦੇ ਆਧਾਰ ਤੇ ਉੱਤੇ ਕਰਨ ਦੀ ਇਜਾਜ਼ਤ ਦਿੱਤੀ ਗਈ ਸੀ, ਜਿਵੇਂ ਕਿ ਕੋਈ ਵੀ ਮਾਰਚ ਨਹੀਂ ਕੀਤਾ ਜਾਵੇਗਾ ਤੇ ਟਰੈਕਟਰ, ਟਰਾਲੀਆਂ ਤੇ ਹਥਿਆਰ ਇੱਥੇ ਨਹੀਂ ਲਿਆਂਦੇ ਜਾਣਗੇ। ਦੱਸ ਦਈਏ ਕਿ ਇਸ ਮਹਾਰੈਲੀ ਨੂੰ ਲੋਕਤੰਤਰ ਬਚਾਓ ਰੈਲੀ ਦਾ ਨਾਮ ਦਿੱਤਾ ਗਿਆ ਹੈ, ਜਿਸ ਦਾ ਉਦੇਸ਼ ਸੰਵਿਧਾਨ ਅਤੇ ਲੋਕਤੰਤਰ ਨੂੰ ਬਚਾਉਣਾ ਹੈ। ਇਸ ਮਹਾਰੈਲੀ ਦੇ ਵਿੱਚ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ, ਸ਼ਰਦ ਪਵਾਰ, ਊਧਵ ਠਾਕਰੇ, ਅਖਿਲੇਸ਼ ਯਾਦਵ, ਤੇਜਸਵੀ ਯਾਦਵ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਦੇ ਸਮੇਤ ਹੋਰ ਕਈ ਵੱਡੇ ਵੱਡੇ ਦਿੱਗਜ ਨੇਤਾ ਵੀ ਮੌਜੂਦ ਸਨ। ਇਹ ਰੈਲੀ ਅਜਿਹੇ ਸਮੇਂ ਤੇ ਕੀਤੀ ਜਾ ਰਹੀ ਹੈ ਜਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਦੂਜੇ ਪਾਸੇ ਵਿਰੋਧੀ ਧਿਰ ਨੇ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਤੇ ਕੇਂਦਰੀ ਏਜੰਸੀਆਂ ਦੀ ਦੁਰਵਰਤੋਂ ਕਰਨ ਦੇ ਦੋਸ਼ ਲਗਾਏ ਨੇ। ਦੱਸ ਦਈਏ ਕਿ ਰੈਲੀ ਨੂੰ ਸੰਬੋਧਨ ਕਰਦਿਆਂ ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਊਧਵ ਠਾਕਰੇ ਨੇ ਕਿਹਾ ਕਿ ਇੱਕ ਦੇਸ਼ ਅਤੇ ਇੱਕ ਵਿਅਕਤੀ ਦੀ ਸਰਕਾਰ ਦੇਸ਼ ਲਈ ਮੁਸ਼ਕਲ ਬਣ ਜਾਵੇਗੀ। ਇਹ ਦੇਸ਼ ਤਾਨਾਸ਼ਾਹੀ ਵੱਲ ਵੱਧ ਰਿਹਾ ਹੈ। ਇਹ ਡਰ ਨਹੀਂ ਸਗੋਂ ਹਕੀਕਤ ਹੈ। ਇਸੇ ਹੀ ਮਹਾਰੈਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਪਤਨੀ ਸੁਨੀਤਾ ਕੇਜਰੀਵਾਲ ਨੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਭੇਜਿਆ ਗਿਆ ਇੱਕ ਸੁਨੇਹਾ ਵੀ ਪੜ੍ਹ ਕੇ ਸੁਣਾਇਆ ਹੈ। ਕਾਂਗਰਸ ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਨੇ ਕਿਹਾ ਕਿ ਚੋਣਾਂ 'ਚ ਮੈਚ ਫਿਕਸਿੰਗ ਕੀਤੀ ਜਾ ਰਹੀ ਹੈ, ਸਾਡੇ ਬੈਂਕ ਖਾਤੇ ਬੰਦ ਕਰ ਦਿੱਤੇ ਗਏ ਨੇ, ਅਜਿਹਾ ਚੋਣਾਂ ਦੌਰਾਨ ਕੀਤਾ ਜਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਕੁਝ ਕਾਰੋਬਾਰੀ ਮਿਲ ਕੇ ਅਜਿਹਾ ਕਰ ਰਹੇ ਨੇ। ਦੂਜੇ ਪਾਸੇ ਕਾਂਗਰਸ ਦੇ ਮੌਜੂਦਾ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਕਿਹਾ ਹੈ ਕਿ ਇਸ ਦੇਸ਼ ਨੂੰ ਬਚਾਉਣ, ਦੇਸ਼ ਦੀ ਏਕਤਾ ਨੂੰ ਬਚਾਉਣ, ਲੋਕਤੰਤਰ ਨੂੰ ਬਚਾਉਣ ਅਤੇ ਸੰਵਿਧਾਨ ਨੂੰ ਬਚਾਉਣ ਲਈ ਇੰਨੇ ਸਾਰੇ ਨੇਤਾ ਅੱਜ ਇੱਕ ਮੰਚ ਤੇ ਇਕੱਠੇ ਹੋਏ ਨੇ।
ਮੱਲਿਕਾਅਰਜੁਨ ਖੜਗੇ ਨੇ ਲੋਕਾਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਤੁਹਾਨੂੰ ਫੈਸਲਾ ਕਰਨਾ ਪਵੇਗਾ ਕਿ ਤੁਸੀਂ ਲੋਕਤੰਤਰ ਚਾਹੁੰਦੇ ਹੋ ਜਾਂ ਤਾਨਾਸ਼ਾਹੀ। ਇਸੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਨੇ ਗਰਜਦਿਆਂ ਹੋਇਆਂ ਕਿਹਾ ਕਿ ਭਾਜਪਾ ਵਾਲੇ ਆਪਣੀ ਔਕਾਤ ਦੇ ਵਿੱਚ ਰਹਿਣ, ਕੋਈ ਪਤਾ ਨਹੀਂ ਕਿਸ ਘਰ 'ਚ ਲੋਕਾਂ ਨੇ ਕਿਸ ਨੂੰ ਚੁਣ ਲੈਣਾ ਹੈ। ਸਪਾ ਪ੍ਰਧਾਨ ਅਖਿਲੇਸ਼ ਯਾਦਵ ਨੇ ਕਿਹਾ ਕਿ ਭਾਜਪਾ 400 ਨੂੰ ਪਾਰ ਨਹੀਂ ਕਰਨ ਜਾ ਰਹੇ, ਪਰ 400 ਗਵਾਉਣ ਜਾ ਰਹੇ ਨੇ। ਵੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੰਡੀਆ ਗੱਠਜੋੜ ਨੂੰ ਇਸ ਮਹਾ ਰੈਲੀ ਦਾ ਕੀ ਫਾਇਦਾ ਮਿਲਦਾ ਹੈ। ਇੱਕ ਪਾਸੇ ਅੱਜ ਵਿਰੋਧੀ ਪਾਰਟੀਆਂ ਦੇ ਮੰਤਰੀਆਂ ਤੇ ਵਿਧਾਇਕਾਂ ਤੋਂ ਬਾਅਦ ਹੁਣ ਕੌਂਸਲਰ ਭਾਜਪਾ 'ਚ ਸ਼ਾਮਿਲ ਹੋ ਰਹੇ ਨੇ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵੱਡੇ ਚਿਹਰੇ ਇੰਡੀਆ ਗੱਠਜੋੜ ਦੀ ਮਹਾਰੈਲੀ ਦੇ ਵਿੱਚ ਪਹੁੰਚੇ ਨੇ, ਜਿਸ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਇਸ ਤੇ ਟਿੱਪਣੀ ਕੀਤੀ। ਅੱਜ ਜਲੰਧਰ ਤੋਂ ਇੱਕ ਦਰਜਨ ਤੋਂ ਵੱਧ ਕੌਂਸਲਰਾਂ ਨੇ ਭਾਜਪਾ ਵਿੱਚ ਸ਼ਮੂਲੀਅਤ ਕੀਤੀ ਹੈ। ਜਾਣਕਾਰੀ ਮਿਲੀ ਹੈ ਕਿ ਇਨ੍ਹਾਂ ਕੌਂਸਲਰਾਂ ਦੇ ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਅਤੇ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਨਾਲ ਸੰਬੰਧ ਸਨ। ਇਹ ਵੀ ਜਾਣਕਾਰੀ ਮਿਲੀ ਹੈ ਕਿ ਸ਼ੀਤਲ ਅੰਗੁਰਾਲ ਨੇ ਆਪਣੀ ਅਗਵਾਈ ਦੇ ਵਿੱਚ ਇਹਨਾਂ ਨੂੰ ਭਾਜਪਾ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਇਸੇ ਦੌਰਾਨ ਹੀ ਇਹਨਾਂ ਦਾ ਸਵਾਗਤ ਕਰਦਿਆਂ ਹੋਇਆਂ ਅਤੇ ਅੱਜ ਇੰਡੀਆ ਗੱਠਜੋੜ ਦੀ ਮਹਾ ਰੈਲੀ ਦੇ ਉੱਤੇ ਟਿੱਪਣੀ ਕਰਦਿਆਂ ਹੋਇਆਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ ਆ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ। ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ ਹੈ, ਜਿਹਨੇ ਸੰਘਰਸ਼ ਕੀਤਾ ਹੈ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਹੈ ਵੀ ਆਹ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਇਹ ਸੀਡਬਲਯੂਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ।
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਭਾਜਪਾ ਪੰਜਾਬ ਦੇ ਵੱਲੋਂ ਆਪਣੇ ਲੋਕ ਸਭਾ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਗਈ ਸੀ, ਜਿਸ ਦੇ ਵਿੱਚ ਜਲੰਧਰ ਤੋਂ ਸਾਂਸਦ ਰਹੇ ਸੁਸ਼ੀਲ ਕੁਮਾਰ ਰਿੰਕੂ ਦਾ ਨਾਮ ਵੀ ਸ਼ਾਮਿਲ ਕੀਤਾ ਗਿਆ ਹੈ। ਵੇਖਣਾ ਇਹ ਹੋਵੇਗਾ ਕਿ ਅੱਜ ਜਿਨ੍ਹਾਂ ਕੌਂਸਲਰਾਂ ਨੇ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਉਹਨਾਂ ਦੇ ਸਾਥ ਤੋਂ ਆਉਣ ਵਾਲੇ ਸਮੇਂ ਵਿੱਚ ਭਾਜਪਾ ਨੂੰ ਕੀ ਵੱਡਾ ਫਾਇਦਾ ਮਿਲਦਾ ਹੈ। ਇੰਡੀਆ ਗੱਠਜੋੜ ਦੀ ਮਹਾ ਰੈਲੀ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੀ ਪਹੁੰਚੇ ਹੋਏ ਸਨ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਨਾਲ-ਨਾਲ ਕਾਂਗਰਸ ਦੇ ਬੈਂਕ ਖਾਤੇ ਫ੍ਰੀਜ਼ ਕਰਨ ਨੂੰ ਲੈ ਕੇ ਵੀ ਉਹ ਗਰਮਾਉਂਦੇ ਹੋਏ ਨਜ਼ਰ ਆਏ ਨੇ। ਕੇਜਰੀਵਾਲ ਦੀ ਗ੍ਰਿਫਤਾਰੀ ਤੇ ਬੋਲਦਿਆਂ ਸੀਐਮ ਮਾਨ ਨੇ ਕੇਂਦਰ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜਾ ਕੀਤਾ। ਇੰਡੀਆ ਗੱਠਜੋੜ ਦੇ ਵੱਲੋਂ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦੇ ਖਿਲਾਫ ਅੱਜ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਕੜਾਕੇਦਾਰ ਭਾਸ਼ਣ ਦਿੰਦੇ ਹੋਏ ਵਿਖਾਈ ਦਿੱਤੇ। ਉਹਨਾਂ ਨੇ ਭਾਜਪਾ ਦੀ ਕੇਂਦਰ ਸਰਕਾਰ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਇਹ ਦੇਸ਼ ਦਾ ਲੋਕਤੰਤਰ ਖਤਰੇ ਦੇ ਵਿੱਚ ਹੈ, ਇਹ ਦੇਸ਼ ਕਿਸੇ ਦੇ ਬਾਪ ਦੀ ਜਾਗੀਰ ਨਹੀਂ।
देश का लोकतंत्र खतरे में है। इनको ये लगता है कि ऐसे हम चला लेंगे, डंडे से चला लेंगे। ये देश किसी के बाप की जागीर नहीं है। ये 140 करोड़ लोगों का देश है। ये आजादी हमें शहीद आजम भगत सिंह, राजगुरु सुखदेव, मदन लाल ढींगरा, करतार सिंह सराभा, चंद्रशेखर आजाद जैसे हजारों योद्धाओं ने अपनी जवानी में गले में फांसी के रस्से लटका के ये आजादी हमें दी है। ये इनके किसी बाप दादे की जागीर नहीं है। क्या समझते हैं ये? इसको भी अंदर कर दो, इसको भी अंदर कर दो, जो अस्पताल बनाता उसको अंदर कर दो, जो स्कूल बनाता उसको अंदर कर दो, कांग्रेस पार्टी के खाते फ्रीज कर दो, किसी के नेता फ्रीज कर दो, ऐसे जीत लोगे? हम वो पत्ते नहीं हैं, हम वो पत्ते नहीं हैं जो शाख से टूट कर गिर जाएंगे। आंधियों को कह दो अपनी औकात में रहें। समझते क्या है ये? अरविंद केजरीवाल को अंदर कर दो, हेमंत सोरेन को अंदर कर दो, इसके घर ईडी भेज दो, इसके घर इसकी एमपीशिप कैंसिल कर दो, इसका घर छीन लो। अरे मालिक तुम हो, इन घरों के मालिक तुम हो, इन घरों की मालिक 140 करोड़ जनता है।
कोई पता नहीं किस घर में लोगों ने किसको पहुंचाना है। ये गलत फहमी में है। हुकूमत वो करते हैं जिनका दिलों पर राज होता है। यूं कहने को तो मुर्गे के सर पे भी ताज होता है।
ਜ਼ਿਕਰਯੋਗ ਹੈ ਕਿ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਵਾਲੇ ਦਿਨ ਤੋਂ ਹੀ ਆਮ ਆਦਮੀ ਪਾਰਟੀ ਦੇ ਵਰਕਰ, ਵਿਧਾਇਕ ਅਤੇ ਮੰਤਰੀਆਂ ਦੇ ਵੱਲੋਂ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਅਜਿਹੇ ਦੇ ਵਿੱਚ ਕਾਂਗਰਸ ਦੇ ਨਾਲ ਮਿਲ ਕੇ ਬਾਕੀ ਪਾਰਟੀਆਂ ਦੇ ਵੱਲੋਂ ਅਤੇ ਆਮ ਆਦਮੀ ਪਾਰਟੀ ਦੇ ਵੱਲੋਂ ਮਹਾਰੈਲੀ ਕੀਤੀ ਗਈ। ਵੇਖਣਾ ਇਹ ਹੋਵੇਗਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਇਹਨਾਂ ਪਾਰਟੀਆਂ ਨੂੰ ਇੰਡੀਆ ਗੱਠਜੋੜ ਦਾ ਕੀ ਫਾਇਦਾ ਮਿਲਦਾ ਹੈ। ਹੁਣੇ-ਹੁਣੇ ਭਾਜਪਾ ਵਿੱਚ ਸ਼ਾਮਿਲ ਹੋਈ ਪੰਜ ਵਾਰ ਦੀ ਸੰਸਦ ਮਹਾਰਾਣੀ ਪ੍ਰਨੀਤ ਕੌਰ ਨੂੰ ਭਾਜਪਾ ਨੇ ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਐਲਾਨ ਦਿੱਤਾ ਹੈ। ਦੱਸ ਦਈਏ ਕਿ ਬੀਤੇ ਦਿਨੀ ਮਹਾਰਾਣੀ ਪ੍ਰਨੀਤ ਕੌਰ ਦਾ ਕਹਿਣਾ ਸੀ ਕਿ ਜੇ ਉਹ ਚੋਣਾਂ ਲੜਨਗੇ ਤਾਂ ਪਟਿਆਲਾ ਤੋਂ ਹੀ ਲੜਨਗੇ ਤੇ ਕਿਸ ਨੂੰ ਟਿਕਟ ਦੇਣੀ ਹੈ ਇਹ ਪਾਰਟੀ ਦਾ ਫੈਸਲਾ ਹੈ, ਤੇ ਹੁਣ ਉਹਨਾਂ ਨੇ ਉਮੀਦਵਾਰ ਦੇ ਵਜੋਂ ਚੋਣ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਹੀ ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਤੋਂ ਭਾਜਪਾ ਦੇ ਵਿੱਚ ਸ਼ਾਮਿਲ ਹੋਏ ਸਨ। ਉਦੋਂ ਤੋਂ ਹੀ ਕਿਆਸਰੇ ਲਗਾਏ ਜਾ ਰਹੇ ਸਨ ਕਿ ਇਸ ਵਾਰ ਭਾਜਪਾ ਉਹਨਾਂ ਨੂੰ ਪਟਿਆਲਾ ਤੋਂ ਲੋਕ ਸਭਾ ਚੋਣ ਮੈਦਾਨ ਦੇ ਵਿੱਚ ਉਤਾਰ ਸਕਦੀ ਏ ਅਤੇ ਬੀਤੇ ਦਿਨੀ ਭਾਜਪਾ ਨੇ ਆਪਣੀ ਉਮੀਦਵਾਰਾਂ ਦੀ ਸੂਚੀ ਜਾਰੀ ਕਰਕੇ ਇਹ ਆਸ਼ੰਕਿਆਂ ਨੂੰ ਸੱਚ ਕਰ ਵਿਖਾਇਆ ਏ। ਦੱਸ ਦਈਏ ਕਿ ਪਟਿਆਲਾ ਤੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਭਾਜਪਾ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਏ, ਜਿਸ ਤੋਂ ਬਾਅਦ ਮਹਾਰਾਣੀ ਪ੍ਰਨੀਤ ਕੌਰ ਨੇ ਪੱਤਰਕਾਰਾਂ ਦੇ ਨਾਲ ਆਪਣੀ ਅਗਲੀ ਰਣਨੀਤੀ ਸਾਂਝੀ ਕੀਤੀ ਏ।
ਪ੍ਰਚਾਰ ਤੋਂ ਪਹਿਲੇ ਤੋਂ ਸ਼ੁਰੂ ਹੋਇਆ ਸੀ ਪਾਰਟੀ ਦੇ ਤੌਰ ਦੇ ਉੱਤੇ, ਅੱਜ ਇੱਕ ਕੈਂਡੀਡੇਟ ਦੇ ਤੌਰ ਦੇ ਉੱਤੇ ਸ਼ੁਰੂ ਕਰੂੰਗੀ ਮੈਂ। ਔਰ ਸਾਰੇ ਪਾਰਟੀ ਵਰਕਰਸ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਵਧੀਆ ਮੌਕਾ ਹੈਗਾ ਇੱਕ ਕਿ ਅਸੀਂ ਪਾਰਟੀ ਨੂੰ ਇੱਥੇ ਮਜ਼ਬੂਤ ਕਰੀਏ ਔਰ ਅੱਗੇ ਜਿਹੜੀਆਂ ਅਸੈਂਬਲੀ ਦੀਆਂ ਚੋਣਾਂ ਆਉਣਗੀਆਂ, ਉਹਦੇ ਲਈ ਤਿਆਰੀ ਹੁਣ ਤੋਂ ਸ਼ੁਰੂ ਹੋ ਜਾਏਗੀ। ਸੋ ਮੈਨੂੰ ਬਹੁਤ ਖੁਸ਼ੀ ਹੋਈ ਔਰ ਮੈਂ ਆਸ ਰੱਖਦੀ ਹਾਂ ਕਿ ਪਾਰਟੀ ਦੇ ਵਰਕਰਸ ਵਧੀਆ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਨਾਂ ਦੇ ਸਿਰਾਂ ਦੇ ਉੱਤੇ ਹੀ ਅਸੀਂ ਇਹ ਲੜਾਈ ਲੜ ਸਕਦੇ ਹਾਂ।
ਮੈਡਮ, ਪਟਿਆਲਾ ਪਹਿਲਾਂ ਵੀ ਐਮਪੀ ਦੀ ਚੋਣ ਦੇ ਵਿੱਚ ਤੁਹਾਡੇ ਨਾਲ ਕਾਫੀ ਜਦੋਂ ਤੋਂ ਚੱਲਿਆ ਆ ਰਿਹਾ ਸੀਗਾ ਤੇ ਹੁਣ ਦੀ ਗੱਲ ਕਰੀਏ, ਥੋੜਾ ਲੱਗਦਾ ਵੀ ਕਿਉਂਕਿ ਪਾਰਟੀ ਚੇਂਜ ਕੀਤੀ ਗਈ ਹੈ, ਕਿਸ ਤਰੀਕੇ ਦਾ ਬਦਲਾਅ ਦੇਖਣ ਨੂੰ ਮਿਲ ਰਿਹਾ, ਕੀ ਚੁਣੌਤੀਆਂ ਆਉਣ ਨੂੰ ਦੇਖਣ ਨੂੰ ਮਿਲਣਗੀਆਂ ਆਪਾਂ ਨੂੰ?
ਕਿ ਚੁਣੌਤੀਆਂ ਵੀ ਮੈਡਮ ਬਹੁਤ ਹੋਣਗੀਆਂ, ਕੀ ਲੱਗਦਾ ਕਿ ਤੁਹਾਨੂੰ ਕਿ ਚੁਣੌਤੀਆਂ ਆਉਣਗੀਆਂ ਕਿ ਕਿਉਂਕਿ ਜਿਹੜੇ ਵਰਕਰ ਸਾਹਿਬ?
ਹਰ ਇੱਕ ਇਲੈਕਸ਼ਨ 'ਚ ਚੁਣੌਤੀ ਆਉਂਦੀ ਹੈ, ਪਰ ਜਿਹੜੇ ਹੁਣ ਵਰਕਰ ਨੇ ਨਾ ਸਾਡੇ ਨਾਲ, ਇਹ ਦਿਲੋਂ ਨੇ, ਮਜ਼ਬੂਤ ਨੇ ਔਰ ਪੂਰਾ ਭਰੋਸਾ ਮੈਨੂੰ ਇਹਨਾਂ ਦੇ ਉੱਤੇ ਕਿ ਇਹ ਬਹੁਤ ਵਧੀਆ ਢੰਗ ਦੇ ਨਾਲ ਇਹ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨ ਲੜਨਗੇ।
ਠੀਕ ਹੈ, ਬਿਲਕੁਲ ਬਿਲਕੁਲ। ਮੈਡਮ, ਆਪਰੇਸ਼ਨ ਲੋਟਸ ਦਾ ਬੜਾ ਮਾਮਲਾ ਚੱਲ ਰਿਹਾ, ਕੀ ਲੱਗਦਾ ਤੁਹਾਨੂੰ ਕਿ ਇਹ ਸਹੀ ਹੈ?
ਕੀ
ਆਪਰੇਸ਼ਨ ਲੋਟਸ ਕਿਹਾ ਜਾ ਰਿਹਾ ਵੀ ਹਾਂ ਐਮਐਲਏ ਖਰੀਦੇ ਜਾ ਰਹੇ ਨੇ, ਕੀ ਸੱਚ ਕੀ ਹੈ? ਕਿਉਂਕਿ ਤੁਸੀਂ ਵੀ ਪੁਰਾਣੇ ਲੰਬੇ ਸਮੇਂ ਤੋਂ ਜੁੜੇ ਪਏ ਹੋ ਪਾਰਟ, ਗੱਲ ਕਰੀਏ ਰਾਜਨੀਤੀ ਦੇ ਵਿੱਚ ਕੋਈ ਇਦਾਂ ਦਾ ਹੁੰਦਾ ਵੀ ਹੈ ਕਿ ਨਹੀਂ ਲੋਟਸ ਕਿ ਨਹੀਂ?
ਦੇਖੋ, ਮੇਰੇ ਸਾਹਮਣੇ ਤਾਂ ਕਦੀ ਹੋਇਆ ਨਹੀਂ, ਨਾ ਮੈਂ ਕਦੀ ਇਸ ਦਾ ਪਾਰਟ ਬਣੀ ਹੈ, ਨਾ ਕਦੀ ਸੁਣਿਆ।
ਇਹ ਜਿਹੜੀ ਗੱਲ ਹੁਣ ਹੋਈ ਹੈ ਨਾ, ਇਹ ਪਤਾ ਨਹੀਂ ਕਿਸ ਵਜ੍ਹਾ ਤੇ ਹੋਈ ਹੈ। ਇਹ ਆਪ ਵਾਲਿਆਂ ਨੇ ਜਿਨ੍ਹਾਂ ਨੇ ਨੋਟ ਇਹ ਕੀਤਾ ਆਰੋਪ, ਉਹ ਪਤਾ ਕਰੋ, ਉਹਨਾਂ ਤੋਂ ਗੱਲ ਕਰੋ।
ਮੈਮ, ਲੱਗਦਾ ਵੀ ਜਿਹੜੇ ਪੁਰਾਣੇ ਵਰਕਰ ਕੁਝ ਬੀਜੇਪੀ ਦੇ ਜਿਹੜੇ ਨੇ ਉਹ ਨਾਰਾਜ਼ ਨੇ, ਉਹਨਾਂ ਨੂੰ ਜੋੜਿਆ ਜਾਏਗਾ, ਕੁਝ ਮਨਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ ਕਿਸ?
ਬਿਲਕੁਲ ਜੋੜਿਆ ਜਾਊਗਾ, ਬਿਲਕੁਲ ਜੋੜਿਆ ਜਾਏਗਾ
ਕਿਉਂਕਿ
ਤੇ ਮੈਂ
ਔਰ ਜੁੜੇ ਵੀ ਨੇ।
ਉਹਨਾਂ ਵੱਲੋਂ ਖਾਸ
ਦੇਖੋ, ਛੋਟੀ ਮੋਟੀ ਹਰ ਇੱਕ ਘਰ ਦੇ ਨਾਰਾਜ਼ਗੀ ਹੋ ਜਾਂਦੀ ਹੈ, ਪਰ ਬਹੁਤ ਕਮਿਟਡ ਉਹ ਸਾਡੇ ਤੋਂ ਪਹਿਲੇ ਦੇ ਬੀਜੇਪੀ ਦੇ ਵਰਕਰਸ ਨੇ,
ਬਿਲਕੁਲ
ਬਿਲਕੁਲ ਬਿਲਕੁਲ।
ਅਸੀਂ ਉਹਨਾਂ ਦੇ ਘਰ 'ਚ ਗਏ ਹਾਂ। ਦੇਖੋ, ਮੁਕਾਬਲਾ ਤੇ ਮੁਕਾਬਲਾ ਹੀ ਹੁੰਦਾ, ਹਰ ਇੱਕ ਕੈਂਡੀਡੇਟ ਆਪਣਾ ਪੂਰਾ ਜ਼ੋਰ ਲਾਉਂਦਾ ਔਰ ਜਦ ਰਣਨੀਤੀ 'ਚ ਜਾਂਦੇ ਹੋ, ਸਾਰੀਆਂ ਫੌਜਾਂ ਇਕੱਠੀਆਂ ਹੋ ਜਾਂਦੀਆਂ ਨੇ।
ਬਿਲਕੁਲ
ਅੰਤ ਦੇ ਵਿੱਚ ਫੈਸਲਾ ਲੋਕਾਂ ਨੇ ਦੇਣਾ, ਪਰ ਮੇਰੇ ਖਿਆਲ 'ਚ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹ ਲੜਾਈ ਵਿੱਚੋਂ ਨਿਕਲਾਂਗੇ।
ਜ਼ਿਕਰਯੋਗ ਹੈ ਕਿ ਮਹਾਰਾਣੀ ਪ੍ਰਨੀਤ ਕੌਰ 5 ਵਾਰ ਪਟਿਆਲਾ ਤੋਂ ਹੀ ਲੋਕ ਸਭਾ ਚੋਣਾਂ ਜਿੱਤ ਚੁੱਕੇ ਨੇ। ਵੇਖਣਾ ਇਹ ਹੋਵੇਗਾ ਕਿ ਇਸ ਵਾਰ ਉਹ ਭਾਜਪਾ ਦਾ ਯਕੀਨ ਬਣਾਏ ਰੱਖਣ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ ਨਹੀਂ। ਭਾਜਪਾ ਦੇ ਵੱਲੋਂ ਪੰਜਾਬ 'ਚ 6 ਲੋਕ ਸਭਾ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਿਸ ਤੇ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਰੰਧਾਵਾ ਦਾ ਕਹਿਣਾ ਹੈ ਕਿ ਭਾਜਪਾ ਨੂੰ 13 ਭਾਜਪਾਈ ਲੱਭਣੇ ਔਖੇ ਹੋਏ ਪਏ ਨੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਭਾਜਪਾ ਵੱਲੋਂ ਪੰਜਾਬ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ। ਹਾਲਾਂਕਿ ਸਾਰੇ ਉਮੀਦਵਾਰਾਂ ਦੀ ਸੂਚੀ ਅਜੇ ਜਾਰੀ ਨਹੀਂ ਕੀਤੀ ਗਈ। ਕੁੱਲ 6 ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਇਹਨਾਂ 6 ਉਮੀਦਵਾਰਾਂ ਨੂੰ ਲੈ ਕੇ ਵੀ ਸਿਆਸਤ ਪੂਰੀ ਤਰ੍ਹਾਂ ਗਰਮਾ ਗਈ ਹੈ। ਪੰਜਾਬ ਦੇ ਸਾਬਕਾ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਇਸ ਮਾਮਲੇ ਨੂੰ ਲੈ ਕੇ ਭਾਜਪਾ ਤੇ ਤੰਜ ਕੱਸਿਆ ਹੈ। ਉਹਨਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਦੇ ਵਿੱਚ ਉਹ ਲਿਖਦੇ ਨੇ ਕਿ 400 ਪਾਰ ਦਾ ਦਾਅਵਾ ਕਰਨ ਵਾਲੀ ਬੀਜੇਪੀ ਦੀ ਅੱਜ ਪਹਿਲੀ ਲਿਸਟ ਦੇਖ ਕੇ ਲੱਗਦਾ ਨਹੀਂ ਕਿ ਇਹ ਬੀਜੇਪੀ ਦੀ ਲਿਸਟ ਹੈ। ਬੀਜੇਪੀ ਨੂੰ 13 ਭਾਜਪਾਈ ਲੱਭਣੇ ਔਖੇ ਹੋ ਗਏ ਕਿ ਦੂਜੀਆਂ ਪਾਰਟੀਆਂ ਤੋਂ ਉਧਾਰੇ ਦਲ ਬਦਲੂ ਖੜੇ ਕਰਨੇ ਪਏ। 4 ਉਮੀਦਵਾਰ ਤਾਂ ਦੂਜੀਆਂ ਪਾਰਟੀਆਂ ਤੋਂ ਆਏ ਨੇ, ਜਿਹੜੇ ਆਪਣੀ ਪਹਿਲੀ ਪਾਰਟੀ ਦੇ ਨਹੀਂ ਹੋਏ, ਬੀਜੇਪੀ ਦੇ ਕੀ ਹੋਣਗੇ। ਸੁਖਜਿੰਦਰ ਰੰਧਾਵਾ ਨੇ ਉਹਨਾਂ ਲੀਡਰਾਂ ਦੇ ਉੱਤੇ ਵੀ ਨਿਸ਼ਾਨਾ ਸਾਧ ਦਿੱਤਾ ਹੈ ਜਿਹੜੇ ਕਾਂਗਰਸ ਨੂੰ ਛੱਡ ਕੇ ਭਾਜਪਾ ਦੇ ਵਿੱਚ ਗਏ ਨੇ। ਦੱਸ ਦਈਏ ਕਿ ਸੂਚੀ ਦੇ ਮੁਤਾਬਕ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਇਸ ਤੋਂ ਇਲਾਵਾ ਲੁਧਿਆਣਾ ਤੋਂ ਰਵਨੀਤ ਬਿੱਟੂ ਨੂੰ ਟਿਕਟ ਦਿੱਤੀ ਗਈ ਹੈ, ਜੋ ਕਾਂਗਰਸ ਦੇ ਮੌਜੂਦਾ ਮੈਂਬਰ ਪਾਰਲੀਮੈਂਟ ਵੀ ਨੇ, ਤੇ ਪਟਿਆਲਾ ਤੋਂ ਪਰਨੀਤ ਕੌਰ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ, ਕਿਉਂਕਿ ਪਰਨੀਤ ਕੌਰ ਵੀ ਪਹਿਲਾਂ ਕਾਂਗਰਸ ਦਾ ਹਿੱਸਾ ਸਨ ਤੇ ਬਾਅਦ ਦੇ ਵਿੱਚ ਭਾਜਪਾ 'ਚ ਸ਼ਾਮਲ ਹੋਏ। ਫਰੀਦਕੋਟ ਤੋਂ ਕਲਾਕਾਰ ਦੇ ਬਰਾਬਰ ਕਲਾਕਾਰ ਨੂੰ ਟਿਕਟ ਦਿੱਤੀ ਹੈ ਭਾਜਪਾ ਨੇ। ਹੰਸਰਾਜ ਹੰਸ ਨੂੰ ਕਰਮਜੀਤ ਅਨਮੋਲ ਦੇ ਆਪੋਜ਼ਿਟ ਉਤਾਰ ਦਿੱਤਾ ਗਿਆ ਹੈ ਤੇ ਜਲੰਧਰ ਤੋਂ ਸੁਸ਼ੀਲ ਰਿੰਕੂ ਨੂੰ ਟਿਕਟ ਦਿੱਤੀ ਗਈ ਹੈ। ਸੁਸ਼ੀਲ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਵੀ ਇਹਨਾਂ ਚੋਣਾਂ ਦੇ ਦੌਰਾਨ ਟਿਕਟ ਦਿੱਤੀ ਸੀ, ਪਰ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਗੁਰਦਾਸਪੁਰ ਦੇ ਵਿੱਚ ਵੀ ਭਾਜਪਾ ਨਵਾਂ ਸਿਆਸੀ ਦਾਅ ਖੇਡਣ ਜਾ ਰਹੀ ਹੈ। ਸਨੀ ਦਿਓਲ ਪਹਿਲਾਂ ਕਾਫੀ ਚਰਚਾ ਦੇ ਵਿੱਚ ਰਹੇ, ਮੌਜੂਦਾ ਮੈਂਬਰ ਪਾਰਲੀਮੈਂਟ ਨੇ, ਪਰ ਉਹਨਾਂ ਦੀ ਥਾਂ ਦੇ ਉੱਤੇ ਉੱਥੋਂ ਦੇ ਲੋਕਲ ਲੀਡਰ ਦਿਨੇਸ਼ ਬੱਬੂ ਨੂੰ ਟਿਕਟ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਚੋਣਾਂ ਦੇ ਦੌਰਾਨ ਇਹਨਾਂ ਉਮੀਦਵਾਰਾਂ ਨੂੰ ਕਿੰਨਾ ਕੁ ਹੁੰਗਾਰਾ ਮਿਲਦਾ ਹੈ। Bureau report.
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੀਡਰਾਂ ਨੇ ਆਪਣੀਆਂ ਸਰਗਰਮੀਆਂ ਵਧਾ ਦਿੱਤੀਆਂ ਨੇ। ਕਾਂਗਰਸੀ ਲੀਡਰ ਗੁਰਜੀਤ ਔਜਲਾ ਵੀ ਆਮ ਲੋਕਾਂ ਨੂੰ ਮਿਲਦੇ ਹੋਏ ਵਿਖਾਈ ਦਿੱਤੇ।
ਉਹਨਾਂ ਨੇ ਭਾਜਪਾ ਵੱਲੋਂ ਪੰਜਾਬ 'ਚ ਐਲਾਨੇ ਗਏ ਉਮੀਦਵਾਰਾਂ ਬਾਰੇ ਵੀ ਆਪਣਾ ਪ੍ਰਤੀਕਰਮ ਜ਼ਾਹਿਰ ਕੀਤਾ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਪੂਰਾ ਜ਼ੋਰ ਲਾ ਰਹੀਆਂ ਨੇ। ਜ਼ੋਰ ਸ਼ੋਰ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ ਤੇ ਹੁਣ ਲੀਡਰਾਂ ਨੇ ਵੀ ਆਮ ਲੋਕਾਂ ਤੱਕ ਪਹੁੰਚ ਕਰਨੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਮੈਂਬਰ ਪਾਰਲੀਮੈਂਟ ਤੇ ਕਾਂਗਰਸੀ ਲੀਡਰ ਗੁਰਜੀਤ ਔਜਲਾ ਵੱਲੋਂ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ। ਚਾਹ ਦਾ ਕੱਪ ਸਾਂਝੇ ਕਰਦੇ ਹੋਏ ਉਹ ਲੋਕਾਂ ਦੇ ਵਿੱਚ ਵਿਚਰਦੇ ਦਿਖਾਈ ਦਿੱਤੇ। ਇਸ ਦੌਰਾਨ ਗੁਰਜੀਤ ਔਜਲਾ ਨੇ ਵਿਰੋਧੀਆਂ ਦੇ ਉੱਤੇ ਤੰਜ ਵੀ ਕੱਸੇ ਨੇ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਦੇ ਨਾਲ ਭਾਜਪਾ ਨੇ ਪੰਜਾਬ ਦੇ ਵਿੱਚ ਉਮੀਦਵਾਰਾਂ ਦਾ ਐਲਾਨ ਕੀਤਾ ਹੈ, ਤਾਂ ਉਹ ਉਮੀਦਵਾਰ ਜ਼ਿਆਦਾਤਰ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਕਾਂਗਰਸ ਨੇ ਵੱਡੇ ਲੀਡਰ ਪੈਦਾ ਕੀਤੇ ਨੇ, ਦੂਜੀਆਂ ਪਾਰਟੀਆਂ ਕਾਂਗਰਸ ਚੋਂ ਲੀਡਰ ਲਿਜਾ ਕੇ ਉਮੀਦਵਾਰ ਖੜ੍ਹੇ ਕਰ ਰਹੀਆਂ ਨੇ।
ਪਹਿਲੀ ਗੱਲ ਹੈ, ਜਿਨ੍ਹਾਂ ਨੂੰ ਵੀ ਸੀਟਾਂ ਮਿਲੀਆਂ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਹਾਨੂੰ ਚੋਣ ਦੇ ਵਿੱਚ ਬੀਜੇਪੀ ਵੱਲੋਂ ਉਤਾਰਿਆ ਗਿਆ। ਔਰ ਪਰ ਇੱਕ ਗੱਲ ਇਹ ਦੇਖਣ 'ਚ ਬੜੀ ਮਤਲਬ ਅਚੰਭੇ ਵਾਲੀ ਲੱਗੀ ਹੈ ਕਿ ਇਹਨਾਂ ਸੀਟਾਂ ਸਿਰਫ ਇੱਕ ਹੀ ਜਿਹੜਾ ਬੀਜੇਪੀ ਦੇ ਪੁਰਾਣੇ ਪਿਛੋਕੜ ਦਾ ਉਮੀਦਵਾਰ ਜਿਹੜਾ ਗੁਰਦਾਸਪੁਰ ਉਤਰੇ ਨੇ, ਬਾਕੀਆਂ 'ਚੋਂ ਜਿਹੜੇ ਪੰਜ ਨੇ ਉਹਨਾਂ 'ਚੋਂ ਇੱਕ ਤੇ ਕਲਾਕਾਰ ਨੇ, ਚਲੋ ਉਹਨਾਂ ਦੇ ਉਹ ਪਹਿਲੋਂ ਅਕਾਲੀ ਦਲ ਸੀ, ਫਿਰ ਹੰਸਰਾਜ ਜੀ ਬੀਜੇਪੀ 'ਚ ਆ ਗਏ, ਬਾਕੀ ਸਾਰੇ ਕਾਂਗਰਸੀ ਨੇ। ਔਰ ਇਹ ਇੱਕ ਬੜੀ ਮਤਲਬ ਪੋਜੀਸ਼ਨ ਜਿਹੜੀ ਹੈ ਲੋਕਾਂ ਅੱਗੇ, ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਦੇਖ ਲਓ ਕਿ ਕਾਂਗਰਸ ਪਾਰਟੀ ਨੇ ਕਿਹੜੀ ਕਿਹੜੀ ਲੀਡਰਸ਼ਿਪ ਪੈਦਾ ਕੀਤੀ ਹੈ ਕਿ ਦੂਜੀਆਂ ਪਾਰਟੀਆਂ ਨੂੰ ਵੀ ਲੀਡਰ ਜਿਹੜੇ ਆ ਕਾਂਗਰਸ ਪਾਰਟੀ ਤੋਂ ਲੈਣੇ ਪੈ ਰਹੇ ਨੇ। ਸੋ ਇਹ ਕਾਂਗਰਸ ਪਾਰਟੀ ਦਾ ਇਤਿਹਾਸ ਹੈ। ਜਿੱਥੇ ਸਾਡੇ ਲੀਡਰ ਜਾਂਦੇ ਨੇ ਸਾਨੂੰ ਦੁੱਖ ਲੱਗਦਾ, ਪਰੇਸ਼ਾਨੀ ਹੁੰਦੀ ਹੈ, ਪਰ ਉਹਦੇ ਨਾਲ ਇੱਕ ਸਕੂਨ ਇੱਕ ਚੀਜ਼ ਦਾ ਮਿਲਦਾ ਕਿ ਕਾਂਗਰਸ ਪਾਰਟੀ ਇੱਕ ਸੈਕੂਲਰ ਪਾਰਟੀ ਹੋਣ ਕਰਕੇ ਵੱਡੀ ਲੀਡਰਸ਼ਿਪ ਪੈਦਾ ਕੀਤੀ ਹੈ। ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਪੈਦਾ ਨਹੀਂ ਕਰ ਸਕੀਆਂ, ਓਨੇ ਸਮੇਂ 'ਚ ਇਹ ਪਾਰਟੀਆਂ ਆਪਣੇ ਲੀਡਰ ਨਹੀਂ ਪੈਦਾ ਕਰ ਸਕੀਆਂ, ਏਡੇ ਏਡੇ ਵੱਡੇ ਲੀਡਰ ਨਹੀਂ ਬਣਾ ਸਕੀਆਂ। ਹੁਣ ਜਾਂ ਰਵਨੀਤ ਬਿੱਟੂ ਜੀ ਨੇ, ਮਹਾਰਾਣੀ ਪ੍ਰਨੀਤ ਕੌਰ ਨੇ, ਰਿੰਕੂ ਚਾਹੇ ਉੱਧਰੋਂ ਦੀ ਹੋ ਕੇ ਘੁੰਮ ਕੇ ਗਏ ਨੇ, ਮਤਲਬ ਇਹ ਕਾਂਗਰਸ ਪਾਰਟੀ ਨੇ ਪੈਦਾ ਕੀਤੀ ਲੀਡਰਸ਼ਿਪ ਹੈ। ਸੋ ਇਹ ਇਸ ਗੱਲ ਦੇ ਅਸੀਂ ਬਾਕੀ ਹੁਣ ਇਲੈਕਸ਼ਨ 'ਚ ਜਦੋਂ ਸਾਡੀਆਂ ਸੀਟਾਂ ਅਨਾਉਂਸ ਹੋ ਜਾਂਦੀਆਂ ਨੇ, ਫਿਰ ਅਸੀਂ ਜਿਹੜੀ ਗੱਲ ਮੁੱਦਿਆਂ ਵਾਲੀ ਹੈ ਜਾਂ ਜਿਹੜੇ ਹਾਲਾਤ ਨੇ ਉਹਦੇ ਉੱਤੇ ਬੜੀ ਵਿਸ਼ੇਸ਼ ਤੌਰ 'ਤੇ ਜਿਹੜੇ ਵੀ ਮਸਲਾ ਹੋਊਗਾ ਤੇ ਚਰਚਾ ਕਰਾਂਗੇ ਆਪਾਂ। ਦੇਖੋ, ਕੇਂਦਰ ਸਰਕਾਰ ਕੋਲ ਜੰਤਰ ਨਹੀਂ, ਮੈਂ ਕਹਿੰਦਾ ਫੇਲੀਅਰ ਹੈ ਕੇਂਦਰ ਸਰਕਾਰ ਦਾ। ਜੰਤਰ ਨੂੰ ਤਾਂ ਚਲੋ ਉਹ ਕੀ ਆ, ਉਹ ਤੇ ਹੁਣ ਵਿਸ਼ੇਸ਼ ਤੌਰ 'ਤੇ ਕਿਸੇ ਨਾ ਕਿਸੇ ਦੇ ਨਿੱਜਤਾ ਵੀ ਹੁੰਦੀ ਹੈ, ਕਿਤੇ ਦਬਾਅ ਵੀ ਹੈ, ਕਿਤੇ ਲੋਕਾਂ ਦੀ ਆਦਤਾਂ ਇਹੋ ਜਿਹੀਆਂ ਬਣ ਜਾਂਦੀਆਂ ਨੇ। ਉਹਨਾਂ ਦੀ ਇੱਕ ਫੇਲੀਅਰ ਇਹ ਕਹਿ ਸਕਦੇ ਕਿ ਉਹਨਾਂ ਕੋਲ ਇੱਕ ਤੇ ਨਾਮ ਵਿਕਾਸ ਦੇ ਨਾਂ 'ਤੇ ਉਹਨਾਂ ਦੇ ਵੇਖੋ ਹਰ ਜਗ੍ਹਾ 'ਤੇ ਵਰਕਰ ਹੈਗੇ ਨੇ, 50-50 ਸਾਲ ਤੋਂ ਕੰਮ ਕੀਤਾ ਹੈ। ਗਰੇਵਾਲ ਸਾਹਿਬ ਆ, ਜਿਆਣੀ ਸਾਹਿਬ ਆ, ਇੱਥੇ ਮਾਨਯੋਗ ਰਜਿੰਦਰ ਮੋਹਨ ਛੀਨਾ ਜੀ ਸੀ, ਜਿਹੜੇ ਬੜੇ ਪ੍ਰਬਲ ਦਾਅਵੇਦਾਰ ਸੀ ਟਿਕਟਾਂ ਦੇ, ਉਹਨਾਂ ਨੂੰ ਇਹਨਾਂ ਸਾਈਡਲਾਈਨ ਕਰਤਾ ਕਿਉਂਕਿ ਇਹਨਾਂ ਕੋਲ ਕੰਮ ਨਹੀਂ ਹੋਇਆ। ਜੇ ਕੰਮ ਹੋਇਆ ਹੁੰਦਾ ਅੱਜ ਵਿਕਾਸ ਦੇ ਨਾਂ 'ਤੇ ਜਿਹਨੂੰ ਮਰਜ਼ੀ ਖੜ੍ਹਾ ਕਰਕੇ ਜਿਤਾ ਸਕਦੇ ਸੀ। ਔਰ ਜਿਹੜੀ ਤੁਸੀਂ ਕਹਿੰਦੇ ਜਾਦੂ ਦੀ ਗੱਲ ਨਹੀਂ ਗੀ, ਦੇਖੋ ਕਈ ਵਾਰ ਜਿਵੇਂ ਹੁਣ ਰਿੰਕੂ ਹੁਣੀ ਤੇ ਦੋ ਵਾਰੀ 2 ਸਾਲ 'ਚ ਤਿੰਨ ਵਾਰੀ ਪਾਰਟੀਆਂ ਬਦਲ ਗਏ ਨੇ।
ਉਹਦੇ ਨਾਲ ਚਲੋ ਉਹਦਾ ਤੇ ਪਤਾ ਨਹੀਂ ਕੀ ਫਾਇਦਾ ਨੁਕਸਾਨ ਹੈ, ਪਰ ਪੋਲੀਟੀਕਲ ਜਮਾਤ ਦਾ ਬਹੁਤ ਨੁਕਸਾਨ ਹੁੰਦਾ ਹੈ ਕਿ ਲੋਕ ਹਰ ਬੰਦੇ ਨੂੰ ਉਸ ਤਰੀਕੇ ਨਾਲ ਵੇਖਣ ਲੱਗ ਪੈਂਦੇ, ਯਾਰ ਇਹ ਓਪਰਚੁਨਿਸਟ ਹੈ, ਜਦ ਕਿ ਓਪਰਚੁਨਿਸਟ ਥੋੜ੍ਹੇ ਨੇ, ਬਟ ਉਹਨੂੰ ਇਹਦੇ ਨਾਲ ਜੋੜਿਆ ਕੇ ਵੇਖਿਆ ਜਾਂਦਾ। ਕਿਉਂਕਿ ਹੁਣ ਵੇਖੋ ਸਾਲ 'ਚ ਆਪ ਪਹਿਲੋਂ ਆਪ ਦੇ ਗੁਣ ਗਾਇਨ ਕਰਨੇ, ਹੁਣ BJP ਦੇ ਗੁਣ ਗਾਇਨ ਕਰਨੇ। ਮੈਨੂੰ ਸਮਝ ਨਹੀਂ ਲੋਕ ਹੁਣ ਕੀ ਬਲੀਵ ਕਰਦੇ ਉੱਤੇ ਨਹੀਂ ਕਰਦੇ, ਪਰ ਇਹਦੇ ਨਾਲ ਇੱਕ ਪੋਲੀਟੀਕਲ ਜਮਾਤ ਨੂੰ ਸਾਰੀ ਨੂੰ ਇੱਕ ਟਹਿਰੇ 'ਚ ਖੜਾ ਕਰ ਦਿੱਤਾ ਉਸ ਚੀਜ਼ ਨੇ।
ਦੱਸ ਦਈਏ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਧਿਰਾਂ ਤਿਆਰੀ ਦੇ ਵਿੱਚ ਨੇ, ਰੈਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਸ ਤੋਂ ਇਲਾਵਾ ਵੋਟਰਾਂ ਨੂੰ ਆਪਣੀਆਂ ਪ੍ਰਾਪਤੀਆਂ ਗਿਣਵਾਈਆਂ ਜਾ ਰਹੀਆਂ ਨੇ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ 'ਚ ਕਿਹਦੀ ਸਰਕਾਰ ਬਣਦੀ ਹੈ। Bureau report.
ਬੀਤੇ ਕਈ ਦਿਨਾਂ ਤੋਂ ਪੰਜਾਬ ਵਿੱਚ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਪ੍ਰਤੀਕਿਰਿਆ ਸਾਹਮਣੇ ਆ ਰਹੀਆਂ ਨੇ। ਦੋਹਾਂ ਦਾ ਗੱਠਜੋੜ ਹੋਵੇਗਾ ਜਾਂ ਫਿਰ ਨਹੀਂ, ਇਸ ਸੰਬੰਧੀ ਹਜੇ ਕੋਈ ਸਪਸ਼ਟ ਜਾਣਕਾਰੀ ਵੀ ਨਹੀਂ ਮਿਲ ਪਾਈ ਤੇ ਹੁਣ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਨੇ ਵੀ ਅਕਾਲੀ ਭਾਜਪਾ ਗੱਠਜੋੜ ਤੇ ਟਿੱਪਣੀ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਅਤੇ ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ ਦੇ ਵੱਲੋਂ ਪੰਜਾਬ ਅਤੇ ਦੇਸ਼ ਦੇ ਮੌਜੂਦਾ ਹਾਲਾਤਾਂ ਉੱਤੇ ਟਿੱਪਣੀ ਕੀਤੀ ਗਈ। ਇਸ ਮੌਕੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਲੋਕ ਇੱਕ ਸੈਕਿੰਡ ਦੇ ਵਿੱਚ ਬਟਨ ਦਬਾ ਦਿੰਦੇ ਨੇ, ਪਰ ਉਹ ਆਪਣੇ 5 ਸਾਲ ਬਰਬਾਦ ਕਰ ਦਿੰਦੇ ਨੇ। ਇਸ ਮੌਕੇ ਤੇ ਉਹਨਾਂ ਦੇ ਨਾਲ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਸੰਬੰਧੀ ਵੀ ਗੱਲਬਾਤ ਕੀਤੀ ਗਈ। ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਅਕਾਲੀ ਦਲ ਭਾਜਪਾ ਦੇ ਉੱਤੇ ਨਿਰਭਰ ਕਰਦਾ ਹੈ ਜਾਂ ਫਿਰ ਭਾਜਪਾ ਅਕਾਲੀ ਦਲ ਦੇ ਉੱਤੇ ਨਿਰਭਰ ਕਰਦੀ ਹੈ। ਇਸ ਗੱਲ ਦਾ ਜਵਾਬ ਦਿੰਦਿਆਂ ਉਹਨਾਂ ਕੀ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਅੰਮ੍ਰਿਤਸਰ ਦੀ ਸੀਟ ਦਾ ਐਨਾਲਿਸਿਸ ਦੱਸਦਾ ਤੁਹਾਨੂੰ। 22 'ਚ ਆਪਾਂ ਇਕੱਲੇ ਇਕੱਲੇ ਲੜੇ ਆ ਨਾ, ਅਕਾਲੀ ਦਲ ਵੱਖਰਾ ਲੜਿਆ, BJP ਵੱਖਰੀ ਲੜੀ, ਬਾਕੀ ਪਾਰਟੀਆਂ ਵੱਖਰੀਆਂ। ਅਕਾਲੀ ਦਲ ਦੀ ਵੋਟ 2,66,000 ਆ 9 ਕੌਂਸਟੀਚੁਐਂਸੀਆਂ ਦੀ, ਮਤਲਬ ਜਿਹੜੇ ਵਿਧਾਨ ਸਭਾ ਪਾਰਲੀਮੈਂਟ ਦਾ ਜੋੜ ਜੀ, ਤੇ BJP ਦੀ 52,300 ਆ। ਤੇ ਡਿਪੈਂਡ ਕੌਣ ਹੈ ਜੀ? ਪੰਜਵਾਂ ਹਿੱਸਾ ਵੀ ਨਹੀਂ ਗਾ, ਛੇਵੇਂ ਹਿੱਸੇ ਜਾਂਦੀ ਆ। ਨੋ ਡਾਊਟ ਝਾੜੂ ਦੀ ਹਨੇਰੀ ਸੀ, ਉਹਦੀ 4.25 ਲੱਖ ਵੋਟ ਸੀ, ਪਰ 2,66,000 ਨਾਲ ਸੈਕੰਡ ਅਕਾਲੀ ਦਲ ਸੀ, ਥਰਡ ਕਾਂਗਰਸ ਸੀ, ਤੇ ਇਹਦਾ ਤੇ ਨੰਬਰ ਹੀ ਕੋਈ ਨਹੀਂ, ਕਿੰਨਵੇਂ ਨੰਬਰ ਤੇ ਚੱਲ ਜਾਓ। ਹਾਂ, ਇਸ ਕਰਕੇ BJP ਦਾ ਜਿਹੜਾ ਇੱਥੇ ਕੋਈ ਸਿਸਟਮ ਨਹੀਂ ਹੈਗਾ। BJP ਆਪਣੇ ਲੀਡਰਾਂ ਤੇ ਵਿਸ਼ਵਾਸ ਨਹੀਂ ਕਰਦੀ। ਮੈਂ ਸੀਗਾ, ਮੈਂ ਅੰਮ੍ਰਿਤਸਰ ਖੜਾ ਕੀਤਾ ਹਨਾ, ਪੰਜਾਬ ਸਾਰੇ 'ਚ ਕੰਮ ਕੀਤਾ, ਪਾਰਟੀ ਲੜਾਈ ਲੜੀ, ਮੈਨੂੰ ਕੱਢ ਕੇ ਬਾਹਰ ਮਾਰਿਆ। ਕਿਸ ਗੱਲ ਤੇ? ਮੈਂ ਪੰਜਾਬ ਦਾ ਸਾਥ ਦਿੱਤਾ, ਮੈਂ ਪੰਜਾਬ ਵਾਸਤੇ ਸਟੈਂਡ ਲਿਆ। ਸਾਡਾ ਵਪਾਰ ਕਿਸਾਨਾਂ ਨਾਲ, ਸਾਡਾ ਪਿਆਰ ਕਿਸਾਨਾਂ ਨਾਲ, ਸਾਡਾ ਭਾਈਚਾਰਾ ਇੱਥੇ ਕੋਈ ਲੜਾਈ ਨਹੀਂ। ਕਿਸੇ ਹੋਰ ਸਟੇਟ ਲੜਾਈ ਹੋਊ, ਕਮਿਊਨਲ ਦੰਗਾ ਹੋਇਆ ਹੋਊ ਕਦੀ, ਸਾਡੇ ਪੰਜਾਬ ਤੇ ਕੁਛ ਨਹੀਂ ਹੋਇਆ ਕਦੀ। ਸਾਡੀਆਂ ਜੜ੍ਹਾਂ ਹੀ ਇੱਕੋ ਆ, ਸਾਡੇ 'ਚ ਫਰਕ ਹੀ ਕੋਈ ਨਹੀਂ ਸਿੱਖ ਹਿੰਦੂ 'ਚ। ਹੈਂ, ਇੱਥੇ ਪੋਲਰਾਈਜ਼ ਨਹੀਂ ਹੋਣਾ ਹਿੰਦੂ, ਇੱਥੇ ਹਿੰਦੂ ਵੀ ਸੈਕੂਲਰ ਆ ਤੇ ਸਿੱਖ ਵੀ ਸੈਕੂਲਰ ਆ। ਤੇ ਸਭ ਤੋਂ ਵੱਡੀ ਗੱਲ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਇਹ ਸਭ ਤੋਂ ਵੱਡੇ ਝੰਡਾ ਬਰਦਾਰ ਜਿਹੜੇ ਆ ਨਾ ਉਹ ਭਾਈਚਾਰੇ ਦੇ ਉਹ ਆ, ਜਿੰਨਾ ਹਰ ਧਰਮ ਦਾ ਸਤਿਕਾਰ ਕੀਤਾ, ਹਰ ਧਾਰਮਿਕ ਸਥਾਨ ਨੂੰ ਬੜਾ ਉੱਚ ਦਰਜੇ ਦਾ ਡਿਵੈਲਪ ਕੀਤਾ। ਇਸ ਕਰਕੇ ਇੱਥੇ ਕੋਈ ਲੜਾਈ ਨਹੀਂ। ਇੱਥੇ ਜੇ ਉਹ ਚਾਹੁੰਦੇ ਆ ਨਾ ਵੀ ਇਹ ਏਜੰਡਾ ਚੱਲੇ, ਇੱਥੇ ਨਹੀਂ ਚੱਲਣਾ। ਇਹ ਸੈਕੂਲਰ ਸਟੇਟ ਆ, ਇੱਥੇ ਭਾਈਚਾਰੇ ਦਾ ਹੀ ਝੰਡਾ ਚੱਲਣਾ। ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਆ, ਆਪਣੇ ਲੀਡਰਾਂ ਤੇ ਇਤਬਾਰ ਕਰਨਾ ਸ਼ੁਰੂ ਕਰੇ।
ਜ਼ਿਕਰਯੋਗ ਹੈ ਕਿ ਬੀਤੇ ਕਈ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗੱਠਜੋੜ ਨੂੰ ਲੈ ਕੇ ਕਈ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰ ਦੋਹਾਂ ਪਾਰਟੀਆਂ ਦੇ ਵੱਲੋਂ ਗੱਠਜੋੜ ਨੂੰ ਲੈ ਕੇ ਕੋਈ ਸਪਸ਼ਟ ਬਿਆਨ ਨਹੀਂ ਦਿੱਤੇ ਗਏ। ਲੋਕ ਸਭਾ ਚੋਣਾਂ ਸਿਰ ਤੇ ਨੇ ਅਤੇ ਇਹਨਾਂ ਪਾਰਟੀਆਂ ਦੇ ਵੱਲੋਂ ਗੱਠਜੋੜ ਨੂੰ ਲੈ ਕੇ ਕੀ ਫੈਸਲਾ ਲਿਆ ਜਾਂਦਾ ਹੈ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਹਰਿਆਣਾ ਪੰਜਾਬ ਦੇ ਬਾਰਡਰਾਂ ਤੇ ਧਰਨਾ ਦੇ ਰਹੇ ਕਿਸਾਨਾਂ ਤੇ ਡਰੋਨ ਦੇ ਨਾਲ ਅਥਰੂ ਗੈਸ ਦੇ ਗੋਲੇ ਦਾਗਣ ਦਾ ਮਾਮਲਾ ਸਾਹਮਣੇ ਆਇਆ ਸੀ। ਹੁਣ ਇਸ ਮਾਮਲੇ 'ਚ ਆਰਟੀਆਈ ਰਾਹੀਂ ਵੱਡਾ ਖੁਲਾਸਾ ਹੋਇਆ ਹੈ। Directorate General of Civil Aviation ਕੋਲ ਇਹਨਾਂ ਡਰੋਨਾਂ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਦਿੱਲੀ ਦਾ ਰੁਖ ਕੀਤਾ ਸੀ, ਪਰ ਹਰਿਆਣਾ ਸਰਕਾਰ ਨੇ ਕਈ ਤਰ੍ਹਾਂ ਦੀਆਂ ਰੋਕਾਂ ਲਗਾਈਆਂ, ਉਹਨਾਂ ਨੂੰ ਦਿੱਲੀ ਨਹੀਂ ਪਹੁੰਚਣ ਦਿੱਤਾ। ਹੁਣ ਵੀ ਕਿਸਾਨ ਸ਼ੰਭੂ ਅਤੇ ਖਨੌਰੀ ਬੈਰੀਅਰ ਦੇ ਉੱਤੇ ਡਟੇ ਹੋਏ ਨੇ। ਇਹਨਾਂ ਰੋਕਾਂ ਦੇ ਵਿੱਚ ਇੱਕ ਰੋਕ ਅਜਿਹੀ ਸੀ ਜਿਹੜੀ ਕਿਸਾਨਾਂ ਨੂੰ ਅੱਗੇ ਵਧਣ ਦੇ ਵਿੱਚ ਮੁਸ਼ਕਲ ਪੈਦਾ ਕਰ ਰਹੀ ਸੀ, ਉਹ ਸੀ ਡਰੋਨਸ ਦੇ ਦੁਆਰਾ ਅਥਰੂ ਗੈਸ ਦੇ ਗੋਲੇ ਸੁੱਟਣਾ। ਹੁਣ ਇਹਨਾਂ ਡਰੋਨਸ ਨੂੰ ਲੈ ਕੇ ਵੀ ਵੱਡੇ ਸਵਾਲ ਖੜੇ ਹੋਏ ਨੇ ਤੇ ਕਈ ਤਰ੍ਹਾਂ ਦੇ ਖੁਲਾਸੇ ਹੋ ਗਏ ਨੇ। ਆਰਟੀਆਈ ਕਾਰਕੁਨ ਕੁਨਾਲ ਸ਼ੁਕਲਾ ਨੇ Directorate General of Civil Aviation ਯਾਨੀ DGCA ਦੇ ਕੋਲ ਇੱਕ ਪੱਤਰ ਭੇਜਿਆ ਸੀ ਤੇ ਉਹਦੇ ਵਿੱਚ ਜਾਣਕਾਰੀ ਮੰਗੀ ਸੀ ਕਿ ਇਹਨਾਂ ਡਰੋਨਸ ਬਾਰੇ ਉਸ ਨੂੰ ਦੱਸਿਆ ਜਾਵੇ, ਪਰ DGCA ਨੇ ਕਿਹਾ ਹੈ ਕਿ ਉਹਨਾਂ ਕੋਲ ਅਜਿਹੀ ਕੋਈ ਜਾਣਕਾਰੀ ਨਹੀਂ ਹੈ। ਹਰਿਆਣਾ ਪੁਲਿਸ ਦੇ ਉਹਨਾਂ ਡਰੋਨਾਂ ਬਾਰੇ ਵੀ ਉਹਨਾਂ ਕੋਲ ਕੋਈ ਜਾਣਕਾਰੀ ਨਹੀਂ ਹੈ ਜਿਨ੍ਹਾਂ ਦੇ ਨਾਲ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ ਸਨ। ਤੁਹਾਨੂੰ ਦੱਸ ਦਈਏ ਕਿ ਇਹਨਾਂ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਕਿਸਾਨਾਂ ਦਾ ਕਾਫੀ ਨੁਕਸਾਨ ਹੋਇਆ ਸੀ, ਕਈ ਕਿਸਾਨ ਜ਼ਖਮੀ ਵੀ ਹੋਏ ਸਨ। ਤੁਹਾਨੂੰ ਦੱਸ ਦਈਏ ਕਿ ਡਰੋਨ ਚਲਾਉਣ ਵਾਸਤੇ ਲਾਇਸੈਂਸ ਵੀ ਜ਼ਰੂਰੀ ਹੁੰਦਾ ਹੈ ਤੇ ਇਹਦੇ ਵਾਸਤੇ ਸਿਖਲਾਈ ਵੀ ਜ਼ਰੂਰੀ ਹੈ। IDGCA ਦੇ ਨਿਯਮਾਂ ਮੁਤਾਬਕ 2 ਕਿਲੋ ਜਾਂ ਇਸ ਤੋਂ ਵੱਧ ਭਾਰ ਵਾਲੇ ਡਰੋਨ ਨੂੰ ਉਡਾਉਣ ਲਈ ਲਾਇਸੈਂਸ ਅਤੇ ਸਿਖਲਾਈ ਲੈਣੀ ਲਾਜ਼ਮੀ ਹੈ। ਡਰੋਨ ਉਡਾਉਣ ਦਾ ਲਾਇਸੈਂਸ ਤਾਂ ਹੀ ਲਾਗੂ ਹੁੰਦਾ ਹੈ ਜੇਕਰ ਤੁਸੀਂ DGCA ਮਾਨਤਾ ਪ੍ਰਾਪਤ ਸੰਸਥਾ ਤੋਂ ਡਰੋਨ ਉਡਾਉਣ ਦੀ ਤਕਨੀਕ ਸਿੱਖੋ। ਡਰੋਨ ਲਈ ਲਾਇਸੈਂਸ ਦੀ ਫੀਸ ਵੀ 25,000 ਰੁਪਏ ਹੈ ਤੇ ਇਸ ਨੂੰ ਰੀਨਿਊ ਕਰਾਉਣ ਵਾਸਤੇ 10,000 ਰੁਪਈਆ ਵੱਖਰਾ ਦੇਣਾ ਪੈਂਦਾ ਹੈ। ਪਰ ਹੁਣ DGCA ਨੇ ਸਾਫ਼ ਕਹਿ ਦਿੱਤਾ ਹੈ ਕਿ ਹਰਿਆਣਾ ਪੁਲਿਸ ਦੇ ਉਹਨਾਂ ਡਰੋਨਾਂ ਬਾਰੇ ਉਹਨਾਂ ਕੋਲ ਕੋਈ ਜਾਣਕਾਰੀ ਨਹੀਂ ਜਿਸ ਦੇ ਨਾਲ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਵਰਾਏ ਗਏ ਨੇ। ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਵੀ ਇਸ ਮਾਮਲੇ ਦੇ ਵਿੱਚ ਸਵਾਲਾਂ ਦੇ ਘੇਰੇ 'ਚ ਹੈ। ਵਿਰੋਧੀਆਂ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਕਿ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਨੇ ਅਜਿਹੀਆਂ ਕਾਰਵਾਈਆਂ ਕਿਉਂ ਕੀਤੀਆਂ, ਉਹਨਾਂ ਦੇ ਉੱਤੇ ਕੀ ਕਾਰਵਾਈ ਕੀਤੀ ਗਈ ਹੈ। ਅਜਿਹੇ ਸਵਾਲ ਵਿਰੋਧੀ ਲਗਾਤਾਰ ਸੂਬਾ ਸਰਕਾਰ ਨੂੰ ਪੁੱਛ ਰਹੇ ਨੇ। ਪਰ ਇਸ ਸਭ ਦੇ ਚੱਲਦੇ ਹੁਣ ਆਰਟੀਆਈ ਦੇ ਵਿੱਚ ਵੱਡਾ ਖੁਲਾਸਾ ਹੋ ਗਿਆ ਹੈ ਕਿ ਜੋ ਡਰੋਨ ਅਥਰੂ ਗੈਸ ਦੇ ਗੋਲੇ ਸੁੱਟਦੇ ਰਹੇ, ਉਹਨਾਂ ਬਾਰੇ ਸੰਬੰਧਿਤ ਵਿਭਾਗ ਦੇ ਕੋਲ ਕੋਈ ਜਾਣਕਾਰੀ ਹੀ ਨਹੀਂ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ, ਇਹਦੇ ਉੱਤੇ ਹਰਿਆਣਾ ਸਰਕਾਰ ਕੀ ਜਵਾਬ ਦਿੰਦੀ ਹੈ। Bureau report.
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਅਲਾਇੰਸ ਪਾਰਟੀਆਂ ਨੇ ਕੀਤਾ ਸ਼ਕਤੀ ਪ੍ਰਦਰਸ਼ਨ। ਦਿੱਲੀ ਦੇ ਰਾਮਲੀਲਾ ਮੈਦਾਨ 'ਚ ਹੋਈ ਮਹਾਰੈਲੀ। ਮੰਤਰੀਆਂ ਤੋਂ ਬਾਅਦ ਹੁਣ ਕੌਂਸਲਰ ਵੀ ਹੋਣ ਲੱਗੇ ਭਾਜਪਾ ਦੇ ਵਿੱਚ ਸ਼ਾਮਿਲ, ਪ੍ਰਧਾਨ ਸੁਨੀਲ Jakhar ਨੇ ਕੀਤੀ ਟਿੱਪਣੀ।
ਇੰਡੀਆ ਗੱਠਜੋੜ ਦੀ ਮਹਾਰੈਲੀ 'ਚ ਪਹੁੰਚੇ ਸੀਐਮ ਭਗਵੰਤ ਮਾਨ, ਕੇਂਦਰ ਸਰਕਾਰ ਨੂੰ ਸਵਾਲਾਂ ਦੇ ਘੇਰੇ 'ਚ ਕੀਤਾ ਖੜਾ। ਪਟਿਆਲਾ ਤੋਂ ਲੋਕ ਸਭਾ ਉਮੀਦਵਾਰ ਬਣੇ ਮਹਾਰਾਣੀ ਪ੍ਰਨੀਤ ਕੌਰ, ਬੀਤੇ ਦਿਨੀ ਭਾਜਪਾ ਨੇ ਸੂਚੀ ਕੀਤੀ ਸੀ ਜਾਰੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।